ਪੰਜਾਬ ਪੁਲਿਸ ਦੇ ਦੁਆਰਾ ਗੈਂਗਸਟਰ ਦੇ ਵਿਰੁੱਧ ਇੱਕ ਵਿ- ਅ, ਯੁੱਧ ਸ਼ੁਰੂ ਕੀਤਾ ਗਿਆ ਹੈ। ਉਹਦੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਅ, ਤਿੰਨ ਦਿਨ ਦਾ ਅਸੀਂ ਇੱਕ Operation Prahar ਚਲਾਇਆ ਸੀ, ਜਿਹਦਾ ਬਹੁਤ ਹੀ ਵਧੀਆ ਉਹਦਾ ਰਿਜ਼ਲਟ ਰਿਹਾ ਹੈ। ਉਹਦੀ ਹੀ ਲੜੀ ਦੇ ਵਿੱਚ ਅਸੀਂ ਅੱਜ ਅ, ਵੱਖ-ਵੱਖ ਆਪਰੇਸ਼ਨ ਕਰਦੇ ਪਏ ਹਾਂ। ਉਸ ਦੇ ਵਿੱਚ ਅੱਜ ਅਸੀਂ ਟੈਨੈਂਟਸ ਦੀ ਵੈਰੀਫਿਕੇਸ਼ਨ ਕਰਦੇ ਪਏ ਹਾਂ ਤੇ ਵੱਖ-ਵੱਖ ਪੀਜੀਜ਼ ਤੇ ਹੋਰ ਅਦਾਰੇ ਜਿੱਥੇ ਬਾਹਰੋਂ ਲੋਕ ਆ ਕੇ ਰਹਿੰਦੇ ਨੇ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਦੇ ਪਏ ਹਾਂ।
ਲੋਕਾਂ ਨੂੰ ਕੀ ਅਪੀਲ ਕੀਤੀ ਅਸੀਂ?
ਲੋਕਾਂ ਨੂੰ ਮੈਂ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਦੇਖੋ, ਇੰਨਾ ਖਰਾਬ ਮੌਸਮ ਦੇ ਹੋਣ ਦੇ ਬਾਵਜੂਦ ਪੰਜਾਬ ਪੁਲਿਸ ਪੂਰਾ ਅਲਰਟ ਹੋ ਕੇ ਕੰਮ ਕਰ ਰਹੀ ਹੈ। ਇਸ ਲਈ ਤੁਹਾਨੂੰ ਵੀ ਅਪੀਲ ਹੈ ਕਿ ਜੇ ਕੋਈ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਕਿਸੇ ਪ੍ਰਾਪਰਟੀ ਦੇ ਵਿੱਚ ਕੋਈ ਟੈਨੈਂਟ ਨੂੰ ਰੱਖਦੇ ਹੋ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰੋ ਤੇ ਪੁਲਿਸ ਤੋਂ ਵੀ ਉਹਦੀ ਵੈਰੀਫਿਕੇਸ਼ਨ ਕਰਵਾਈ ਜਾਵੇ। ਅ, ਪੰਜਾਬ ਪੁਲਿਸ ਦੇ ਦੁਆਰਾ ਗੈਂਗਸਟਰ ਦੇ ਵਿਰੁੱਧ ਇੱਕ ਵਿ- ਅ, ਯੁੱਧ ਸ਼ੁਰੂ ਕੀਤਾ ਗਿਆ ਹੈ। ਉਹਦੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਅ, ਤਿੰਨ ਦਿਨ ਦਾ ਅਸੀਂ ਇੱਕ Operation Prahar ਚਲਾਇਆ ਸੀ, ਜਿਹਦਾ ਬਹੁਤ ਹੀ ਵਧੀਆ ਉਹਦਾ ਰਿਜ਼ਲਟ ਰਿਹਾ ਹੈ। ਉਹਦੀ ਹੀ ਲੜੀ ਦੇ ਵਿੱਚ ਅਸੀਂ ਅੱਜ ਅ, ਵੱਖ-ਵੱਖ ਆਪਰੇਸ਼ਨ ਕਰਦੇ ਪਏ ਹਾਂ। ਉਸ ਦੇ ਵਿੱਚ ਅੱਜ ਅਸੀਂ ਟੈਨੈਂਟਸ ਦੀ ਵੈਰੀਫਿਕੇਸ਼ਨ ਕਰਦੇ ਪਏ ਹਾਂ ਤੇ ਵੱਖ-ਵੱਖ ਪੀਜੀਜ਼ ਤੇ ਹੋਰ ਅਦਾਰੇ ਜਿੱਥੇ ਬਾਹਰੋਂ ਲੋਕ ਆ ਕੇ ਰਹਿੰਦੇ ਨੇ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਦੇ ਪਏ ਹਾਂ।
ਲੋਕਾਂ ਨੂੰ ਕੀ ਅਪੀਲ ਕੀਤੀ ਅਸੀਂ?
ਲੋਕਾਂ ਨੂੰ ਮੈਂ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਦੇਖੋ, ਇੰਨਾ ਖਰਾਬ ਮੌਸਮ ਦੇ ਹੋਣ ਦੇ ਬਾਵਜੂਦ ਪੰਜਾਬ ਪੁਲਿਸ ਪੂਰਾ ਅਲਰਟ ਹੋ ਕੇ ਕੰਮ ਕਰ ਰਹੀ ਹੈ। ਇਸ ਲਈ ਤੁਹਾਨੂੰ ਵੀ ਅਪੀਲ ਹੈ ਕਿ ਜੇ ਕੋਈ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਕਿਸੇ ਪ੍ਰਾਪਰਟੀ ਦੇ ਵਿੱਚ ਕੋਈ ਟੈਨੈਂਟ ਨੂੰ ਰੱਖਦੇ ਹੋ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰੋ ਤੇ ਪੁਲਿਸ ਤੋਂ ਵੀ ਉਹਦੀ ਵੈਰੀਫਿਕੇਸ਼ਨ ਕਰਵਾਈ ਜਾਵੇ। ਅ, ਪੰਜਾਬ ਪੁਲਿਸ ਦੇ ਦੁਆਰਾ ਗੈਂਗਸਟਰ ਦੇ ਵਿਰੁੱਧ ਇੱਕ ਵਿ- ਅ, ਯੁੱਧ ਸ਼ੁਰੂ ਕੀਤਾ ਗਿਆ ਹੈ। ਉਹਦੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਅ, ਤਿੰਨ ਦਿਨ ਦਾ ਅਸੀਂ ਇੱਕ Operation Prahar ਚਲਾਇਆ ਸੀ, ਜਿਹਦਾ ਬਹੁਤ ਹੀ ਵਧੀਆ ਉਹਦਾ ਰਿਜ਼ਲਟ ਰਿਹਾ ਹੈ। ਉਹਦੀ ਹੀ ਲੜੀ ਦੇ ਵਿੱਚ ਅਸੀਂ ਅੱਜ ਅ, ਵੱਖ-ਵੱਖ ਆਪਰੇਸ਼ਨ ਕਰਦੇ ਪਏ ਹਾਂ। ਉਸ ਦੇ ਵਿੱਚ ਅੱਜ ਅਸੀਂ ਟੈਨੈਂਟਸ ਦੀ ਵੈਰੀਫਿਕੇਸ਼ਨ ਕਰਦੇ ਪਏ ਹਾਂ ਤੇ ਵੱਖ-ਵੱਖ ਪੀਜੀਜ਼ ਤੇ ਹੋਰ ਅਦਾਰੇ ਜਿੱਥੇ ਬਾਹਰੋਂ ਲੋਕ ਆ ਕੇ ਰਹਿੰਦੇ ਨੇ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਦੇ ਪਏ ਹਾਂ।
ਲੋਕਾਂ ਨੂੰ ਕੀ ਅਪੀਲ ਕੀਤੀ ਅਸੀਂ?
ਲੋਕਾਂ ਨੂੰ ਮੈਂ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਦੇਖੋ, ਇੰਨਾ ਖਰਾਬ ਮੌਸਮ ਦੇ ਹੋਣ ਦੇ ਬਾਵਜੂਦ ਪੰਜਾਬ ਪੁਲਿਸ ਪੂਰਾ ਅਲਰਟ ਹੋ ਕੇ ਕੰਮ ਕਰ ਰਹੀ ਹੈ। ਇਸ ਲਈ ਤੁਹਾਨੂੰ ਵੀ ਅਪੀਲ ਹੈ ਕਿ ਜੇ ਕੋਈ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਕਿਸੇ ਪ੍ਰਾਪਰਟੀ ਦੇ ਵਿੱਚ ਕੋਈ ਟੈਨੈਂਟ ਨੂੰ ਰੱਖਦੇ ਹੋ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰੋ ਤੇ ਪੁਲਿਸ ਤੋਂ ਵੀ ਉਹਦੀ ਵੈਰੀਫਿਕੇਸ਼ਨ ਕਰਵਾਈ ਜਾਵੇ। ਅ, ਪੰਜਾਬ ਪੁਲਿਸ ਦੇ ਦੁਆਰਾ ਗੈਂਗਸਟਰ ਦੇ ਵਿਰੁੱਧ ਇੱਕ ਵਿ- ਅ, ਯੁੱਧ ਸ਼ੁਰੂ ਕੀਤਾ ਗਿਆ ਹੈ। ਉਹਦੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਅ, ਤਿੰਨ ਦਿਨ ਦਾ ਅਸੀਂ ਇੱਕ Operation Prahar ਚਲਾਇਆ ਸੀ, ਜਿਹਦਾ ਬਹੁਤ ਹੀ ਵਧੀਆ ਉਹਦਾ ਰਿਜ਼ਲਟ ਰਿਹਾ ਹੈ। ਉਹਦੀ ਹੀ ਲੜੀ ਦੇ ਵਿੱਚ ਅਸੀਂ ਅੱਜ ਅ, ਵੱਖ-ਵੱਖ ਆਪਰੇਸ਼ਨ ਕਰਦੇ ਪਏ ਹਾਂ। ਉਸ ਦੇ ਵਿੱਚ ਅੱਜ ਅਸੀਂ ਟੈਨੈਂਟਸ ਦੀ ਵੈਰੀਫਿਕੇਸ਼ਨ ਕਰਦੇ ਪਏ ਹਾਂ ਤੇ ਵੱਖ-ਵੱਖ ਪੀਜੀਜ਼ ਤੇ ਹੋਰ ਅਦਾਰੇ ਜਿੱਥੇ ਬਾਹਰੋਂ ਲੋਕ ਆ ਕੇ ਰਹਿੰਦੇ ਨੇ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਦੇ ਪਏ ਹਾਂ।
ਲੋਕਾਂ ਨੂੰ ਕੀ ਅਪੀਲ ਕੀਤੀ ਅਸੀਂ?
ਲੋਕਾਂ ਨੂੰ ਮੈਂ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਦੇਖੋ, ਇੰਨਾ ਖਰਾਬ ਮੌਸਮ ਦੇ ਹੋਣ ਦੇ ਬਾਵਜੂਦ ਪੰਜਾਬ ਪੁਲਿਸ ਪੂਰਾ ਅਲਰਟ ਹੋ ਕੇ ਕੰਮ ਕਰ ਰਹੀ ਹੈ।
ਇਸ ਲਈ ਤੁਹਾਨੂੰ ਵੀ ਅਪੀਲ ਹੈ ਕਿ ਜੇ ਕੋਈ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਕਿਸੇ ਪ੍ਰਾਪਰਟੀ ਦੇ ਵਿੱਚ ਕੋਈ ਟੈਨੈਂਟ ਨੂੰ ਰੱਖਦੇ ਹੋ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰੋ ਤੇ ਪੁਲਿਸ ਤੋਂ ਵੀ ਉਹਦੀ ਵੈਰੀਫਿਕੇਸ਼ਨ ਕਰਵਾਈ ਜਾਵੇ।